ਚੰਦੂ ਹੈ ਜੀ, ਚੰਦੂ ਇੱਕ is a known gangster, ਉਹਦਾ ਰਾਈਟ ਹੈਂਡ ਸੀਗਾ ਜੈਪਾਲ ਦਾ, ਉਹ ਚਲਾ
2021 ਤੋਂ ਬਾਅਦ ਲਗਾਤਾਰ ਚੰਦੂ ਹੀ ਨੂੰ
ਚੰਦੂ ਕਰ ਰਿਹਾ।
ਤੇ ਜਿਹੜੇ ਵੈਪਨ
ਨਹੀਂ, ਚੰਦੂ ਬਾਹਰ ਹੈ ਜੇਲ੍ਹ ਤੋਂ, 12 ਸਾਲ ਜੇਲ੍ਹ ਕੱਟ ਕੇ ਆਇਆ ਹੈ।
ਇਹ ਵੀ ਉੱਥੋਂ ਹੀ?
ਇਹ ਵੈਪਨ ਦਾ ਜਿਹੜਾ origin ਹੈ, ਇਹ is yet to be verified ਹੈ।
ਤੁਸੀਂ ਜਿਹੜੇ ਬੰਦੇ ਨੂੰ ਕਾਬੂ ਕੀਤਾ, ਇਹ ਵੀ ਤੁਸੀਂ ਦੱਸ ਰਹੇ ਹੋ ਪਹਿਲਾਂ ਜੇਲ੍ਹ ਦੇ ਵਿੱਚ ਰਹਿ ਕੇ ਆ ਚੁੱਕਾ ਹੈ ਨਾ?
ਇਹ ਵੀ ਚੰਦੂ ਦੇ ਨਾਲ ਸੀਗਾ ਜੀ।
ਕਿਹੜੇ ਮਾਮਲਿਆਂ ਦੇ ਵਿੱਚ?
ਇਹਦੇ ਚ ਮਰਡਰ ਹੈ, ਐਕਸਟੋਰਸ਼ਨ ਹੈ, ਆਰਗੇਨਾਈਜ਼ਡ ਐਕਸਟੋਰਸ਼ਨ, ਹਾਈਵੇ ਰੋਬਰੀ ਹੈ ਤੇ ਅਟੈਂਪਟ ਟੂ ਮਰਡਰ।
ਪਹਿਲਾਂ ਕੋਈ ਵੀ ਮਤਲਬ ਮਾਮਲਾ ਜਿਹੜਾ ਹੈਗਾ ਐਨਡੀਪੀਐਸ ਦਾ ਨਹੀਂ ਦਰਜ ਸੀਗਾ?
ਨਹੀਂ, ਪਹਿਲਾਂ ਵੀ ਹੈ ਇੱਕ, ਹਾਂ, ਇੱਕ ਦੋ ਮਾਮਲੇ ਹੈ। ਮਰਡਰ ਵੈਰੀਫਾਈ ਕਰ ਰਹੇ ਹਾਂ, ਹੁਣ ਤਾਂ ਫੜੇ ਹੀ ਆਪਾਂ।
ਜਿਹੜਾ ਰੇਡ ਕਰ ਰਿਹਾ ਚੰਦੂ ਦੀ ਗੈਂਗ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਲਿੰਕ ਹੈਗੇ ਕਿ ਇਸ ਦੇ ਅਲੱਗ ਤੋਂ ਲਿੰਕ?
ਨਾ ਨਾ, ਇਹ ਚੰਦੂ ਦੇ ਨਾਲ ਹੈ ਜੀ, the same group.
Chandu is companion of Jaipal Bhullar?
Chandu ਦੇ ਡਾਇਰੈਕਸ਼ਨ
Chandu ਤੇ ਡਾਇਰੈਕਸ਼ਨ ਕਹਿ ਲਓ, ਇਕੱਠੇ ਕੰਮ ਕਰ ਰਹੇ ਨੇ।
Chandu is a companion of
Jaipal. ਹਾਂਜੀ।
Sir,
ਅੱਜ ਡਿਲੀਵਰੀ ਬॉय ਸੀਗਾ ਜਾਂ ਇਹਨੂੰ ਕੁਝ ਮਿਲਦਾ ਵੀ ਸੀ ਜਾਂ
ਨਾ ਨਹੀਂ, ਨਾ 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 ਨਾ, he was not a delivery boy, he was the main person along with Chandu.
Along with Chandu.
Along with Chandu.
ਤੇ ਕੰਟੈਕਟ ਇਹ ਪਾਕਿਸਤਾਨ ਕਿਸ ਤਰੀਕੇ ਦੇ ਨਾਲ ਕਰਦੇ ਸੀ?
This is all mobile telephony.
Mobile telephone, wifi.
ਜੀ ਜੀ ਜੀ।
ਜਲੰਧਰ ਦੇ ਕੋਈ ਲਿੰਕ ਸਾਹਮਣੇ ਆਏ ਨੇ?
ਇਹਦੇ ਹੈ ਕੁਝ ਜਲੰਧਰ ਦੇ ਲਿੰਕਸ ਹੈ।
ਕਨਸਾਈਨਮੈਂਟ ਕੈਚ ਕੀਤਾ ਜਾਂ ਫਿਰ ਇਹ ਕਨਸਾਈਨਮੈਂਟ ਆਈ ਸੀ ਕੋਈ ਉਹਦੇ ਕਰਕੇ?
ਜੀ। ਕਨਸਾਈਨਮੈਂਟ ਜ਼ਿਆਦਾ ਸੀਗੀ ਜੀ। ਇਹ ਜਿਹੜੀ ਇਹਦੇ ਕੋਲ ਸੀਗੀ, ਜਿਹੜੇ ਇਹਨਾਂ ਅੱਗੇ ਦੇਣੀ ਸੀਗੀ ਕੋਈ ਦਿੱਲੀ ਦੀ ਪਾਰਟੀ ਨੂੰ।
ਜਲੰਧਰ ਗ੍ਰੇਡ ਆਪਣਾ ਗੈਂਗਸਟਰ ਨਾਲ ਲਿੰਕ ਸੀ ਜਾਂ ਇਹ
ਉਹ ਕਿਤੇ ਸਮਗਲਰਸ ਨਾਲ ਨੇ ਸੀ ਜੀ।
ਗੈਂਗਸਟਰ ਨਾਲ ਸੀ?
ਜਲੰਧਰ ਤੇ ਗੈਂਗਸਟਰਸ ਰਹੇ ਨਹੀਂ ਜੀ।
ਇਹ ਜਲੰਧਰ ਦੇ ਵਿੱਚ ਸਪਲਾਈ ਦੇਣਾ ਹੈ ਸਰ?
ਨਹੀਂ, ਜਲੰਧਰ ਚ ਨਹੀਂ ਆਇਆ ਸੀਗਾ ਸਪਲਾਈ ਦੇਣੇ। This was the route to Delhi.
ਅੱਛਾ, ਪਾਕਿਸਤਾਨ ਤੋਂ ਕਿਵੇਂ ਵੀ ਲੈ ਕੇ ਆਉਂਦੇ ਸੀਗੇ?
ਮੈਂ ਤੁਹਾਨੂੰ ਹੁਣੇ ਦੱਸਿਆ ਜੀ, it was riverine gaps or through drone.
Sir, Rama Mandi ਤੋਂ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਰਾਮਾ ਮੰਡੀ ਇਹ ਕਿਤੇ ਕੋਈ ਰੈਂਟ ਤੇ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀ?
It's all verification, it's a part of investigation.
Sir, ਇੱਕ ਤਾਂ ਤੁਸੀਂ ਦੱਸਿਆ ਕਿ ਦਿੱਲੀ ਦੀ ਪਾਰਟੀ ਨੂੰ ਕਰਨਾ, ਹੋਰ ਇਸ ਤੋਂ ਇਲਾਵਾ ਕੋਈ ਟਾਰਗੇਟਡ ਆਡੀਅੰਸ ਇਹਨਾਂ ਦੀ ਹੁੰਦੀ ਹੋਵੇ?
ਟਾਰਗੇਟਡ ਆਡੀਅੰਸ ਜਿਹੜੀ ਹੈ, that is all. ਫਿਲਹਾਲ ਇਹ ਕੰਸਾਈਨਮੈਂਟ ਤੋਂ ਦਿੱਲੀ ਜਾਣੀ ਸੀਗੀ। ਟਾਰਗੇਟਡ ਆਡੀਅੰਸ ਔਰ ਹੋਰ ਵੀ ਹੋਣੀ ਹੈ।
That means ਇਹ ਔਨ the run arrest ਹੈਗਾ ਜਾਂ ਕਿਤੇ ਘਰ ਵਿੱਚ ਨਹੀਂ ਲੁਕਿਆ ਹੋਇਆ ਸੀ?
ਨਹੀਂ, it was on the run ਜੀ, but we were following him. We knew that he is going to take this route. We were following him.
ਇਹ ਵੈਪਨ ਇੰਡੀਅਨ ਨੇ?
ਹਾਂਜੀ, ਇੰਡੀਅਨ ਮੇਡ ਵੈਪਨ।
ਦੋਨੇ?
ਜੀ। ਓਕੇ। ਏਡੀਸੀਪੀ ਤੇ ਏਸੀਪੀ ਇਨਵੈਸਟੀਗੇਸ਼ਨ, ਇਹਨਾਂ ਦੀ ਸੁਪਰਵਿਜ਼ਨ ਹੇਠਾਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ, ਜਿਹੜਾ ਕਮਿਸ਼ਨਰੇਟ ਪੁਲਿਸ ਜਿਹੜੀ ਹੈ ਪਿਛਲੇ 3 ਹਫ਼ਤੇ ਤੋਂ ਫੋਲੋ ਅਪ ਕਰ ਰਹੀ ਸੀਗੀ।
ਕੁਝ ਐਂਟੀ ਸੋਸ਼ਲ ਐਲੀਮੈਂਟਸ ਸਾਨੂੰ ਫਿਗਰ ਆਊਟ ਹੋਏ ਸੀਗੇ ਟੈਕਨੀਕਲ ਇਨਫੋਰਮੇਸ਼ਨ ਤੇ, ਜਿਹੜੇ ਰੈਗੂਲਰ ਬਾਰਡਰ ਜਾਂਦੇ ਸੀਗੇ, ਬਾਰਡਰ ਦੇ ਇਲਾਕੇ 'ਚ ਜਾਂਦੇ ਸੀਗੇ, ਤਰਨਤਾਰਨ ਕਈ ਵਾਰ, ਕਈ ਵਾਰ ਅੰਮ੍ਰਿਤਸਰ ਰੂਰਲ ਦੇ ਇਲਾਕੇ 'ਚ, ਕਈ ਵਾਰ ਫਿਰੋਜ਼ਪੁਰ ਦੇ ਇਲਾਕੇ 'ਚ, ਤੇ ਸੈੱਟ ਪੈਟਰਨ ਸੀਗਾ ਉਹਨਾਂ ਦਾ। ਫੋਲੋ ਅਪ ਕੀਤਾ ਜੀ, ਕਰਕੇ ਟਰੈਪ ਕੀਤਾ ਗਿਆ ਜੀ। ਇੱਕ ਵਿਅਕਤੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਸਾਰਜ ਕਰਕੇ। ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੇ 9 ਪਰਚੇ ਦਰਜ ਹੈ। 12 ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ। ਐਸੋਸੀਏਟ ਆਫ ਜੈਪਾਲ ਗੈਂਗਸਟਰ ਜਿਹੜਾ ਸੀਗਾ, ਜੈਪਾਲ ਗਰੁੱਪ ਦੇ ਨਾਲ ਐਸੋਸੀਏਟਡ ਸੀਗਾ। ਜੈਪਾਲ ਤੁਹਾਨੂੰ ਪਤਾ ਹੋਣਾ ਹੈ, ਇਹਦਾ ਪੰਜਾਬ ਪੁਲਿਸ ਦੇ ਇਨਕਾਊਂਟਰ 'ਚ ਮਾਰਾ ਗਿਆ ਸੀਗਾ ਇਹ ਬੰਗਾਲ 'ਚ। ਜੈਪਾਲ ਦਾ ਇੱਕ ਹੋਰ ਸਾਥੀ ਸੀਗਾ ਜੀ, ਜਿਹਦਾ ਨਾਂ ਚੰਦੂ ਹੈ। ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਉਹ ਵੀ 12 ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ, ਪਿਛਲੇ 1 ਸਾਲ ਤੋਂ ਬਾਹਰ ਹੈ। ਤੇ ਜੈਪਾਲ ਦੇ ਨਾਂ ਤੇ ਉਹਦੇ ਜਿਹੜੇ ਫਰਿੰਜ ਐਲੀਮੈਂਟਸ ਸੀਗੇ ਉਹਦੇ ਗੈਂਗ ਦੇ, ਉਹਨਾਂ ਨੂੰ ਯੂਨਾਈਟ ਕਰਕੇ ਇੱਕ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਸੀਗੇ ਜੀ। ਨੈਟਵਰਕ ਕਾਫੀ ਵੱਡਾ ਸੀਗਾ ਇਹ, ਤੇ ਹੀਰੋਇਨ ਮੰਗਾਉਂਦੇ ਸੀਗੇ ਅਕ੍ਰੋਸ ਦਾ ਬਾਰਡਰ। ਪਾਕਿਸਤਾਨ ਦਾ ਜਿਹੜਾ ਕੰਸਰਨ ਸਮਗਲਰਸ ਜਿਹੜੇ ਹੈ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਹੈ। ਕੰਸਰਨਡ ਅਥਾਰਟੀਜ਼ ਨੂੰ ਵਿਦ ਐਵੀਡੈਂਸ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ। ਜਦ ਇਹਨੂੰ ਐਪਰੀਹੈਂਡ ਕੀਤਾ ਗਿਆ, ਇਸ ਤੋਂ ਇਹਦੀ ਪੋਜੈਸ਼ਨ ਤੋਂ ਕੋਈ 3 ਕਿਲੋ ਦੇ ਕਰੀਬ ਹੈਰੋਇਨ ਇਹ ਬਰਾਮਦ ਹੋਈ ਹੈ। ਦੋ ਵੈਪਨਸ 32 ਬੋਰ ਦੇ ਪਿਸਟਲ ਇਹ ਬਰਾਮਦ ਹੋਏ, ਕੁਝ ਲਾਈਵ ਐਮੂਨੀਸ਼ਨ ਵੀ ਹੈ। ਤੇ ਜਿਹੜੀ ਇਨਕਮਿੰਗ ਹੈਰੋਇਨ ਹੁੰਦੀ ਸੀਗੀ ਅਕ੍ਰੋਸ ਦਾ ਬਾਰਡਰ, ਉਹ ਕੁਝ ਤਾਂ ਡਰੋਨ ਰਾਹੀਂ ਹੁੰਦੀ ਸੀਗੀ, ਜ਼ਿਆਦਾਤਰ ਫਿਰੋਜ਼ਪੁਰ ਤਰਨਤਾਰਨ ਦੇ ਏਰੀਆ 'ਚ ਜਿਹੜੀ ਸੀਗੀ ਇਹਨਾਂ ਦੀ ਜਿਹੜੀ ਪਹਿਲੀ ਕਨਸਾਈਨਮੈਂਟਸ ਹੈ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੀ ਕੁ ਕਨਸਾਈਨਮੈਂਟਸ ਹੈ। ਜਿਹੜੇ ਰਿਵਰਾਈਨ ਗੈਪਸ ਹੈ, ਉਹਦੇ ਥਰੂ ਇਹ ਲੈ ਕੇ ਆਉਂਦੇ ਸੀਗੇ। ਕੁਆਂਟੀਟੀ ਕਾਫੀ ਲਾਰਜ ਹੁੰਦੀ ਸੀਗੀ। ਡਿਟੇਲਸ ਤੁਹਾਨੂੰ ਕੁਝ ਦਿਨਾਂ ਬਾਅਦ ਆਪਾਂ ਦੇਂਗੇ ਜੀ। ਲਾ ਕੇ ਕਿਸ ਕਿਸ ਨੂੰ ਕਿੰਨੀ ਕਿੰਨੀ ਦੇਣੀ ਹੈ, ਉਹ ਡਿਸਾਈਡ ਹੁੰਦਾ ਸੀਗਾ ਜੀ। ਤੇ ਜਿਹੜਾ ਇਹ ਬੰਦਾ ਫੜਿਆ ਹੈ, ਇਹ ਕੰਡਿਊਟ ਸੀਗਾ। ਇਹਨੇ ਅੱਗੇ ਜਿਹੜੀ ਡਿਲੀਵਰੀ ਸੀਗੀ, ਉਹ ਕੋਈ ਦਿੱਲੀ ਦੀ ਪਾਰਟੀ ਹੈ, ਉਹਨੂੰ ਦੇਣੀ ਸੀਗੀ, ਤੇ ਦਿੱਲੀ ਜਨਕਪੁਰੀ ਇੱਕ ਜਗ੍ਹਾ ਹੈ, ਉੱਥੇ ਇਹ ਜਾਣੀ ਸੀਗੀ, ਤੇ ਪਹਿਲਾਂ ਹੀ ਇਹਨੂੰ ਟਰੈਪ ਕਰ ਲਿੱਤਾ ਗਿਆ ਹੈ।
ਸਰ, ਇਹਨੂੰ ਟਰੈਪ ਕੀਤਾ
ਹੈਗਾ ਯਾਰ, ਟੈਨਸ਼ਨ ਨਾ ਲੈ।
ਕਰੀਏ।
ਸਰ, ਮੇਰੇ ਕਿੰਨੇ ਮਾੜੇ ਦੇਖ ਕੇ ਜੀ। ਸਰ, ਮੇਰੇ ਕਰੀ ਮਾੜਾ ਜਿਹਾ।
है, किस गैंग से रिलेटेड है और इसके पास से क्या क्या बरामद हुआ है?
ਇਹ ਸਾਰਜ ਬਾਊ ਕਰਕੇ ਵਿਅਕਤੀ ਹੈ। ਇਹ 12 ਸਾਲ ਜੇਲ੍ਹ ਕੱਟ ਕੇ ਆਇਆ ਹੈ, 1.5 ਸਾਲ ਤੋਂ ਬਾਹਰ ਸੀਗਾ। ਜੈਪਾਲ ਭੁੱਲਰ ਦਾ ਐਸੋਸੀਏਟ ਹੈ ਤੇ ਉਹਦੇ ਪੁਰਾਣੇ ਐਸੋਸੀਏਟਸ ਜਿਹੜੇ ਜੈਪਾਲ ਗੈਂਗ ਦੇ ਸੀਗੇ, ਇੱਕ ਚੰਦੂ ਕਰਕੇ ਵੀ ਹੈ ਫਿਰੋਜ਼ਪੁਰ ਦਾ, ਇਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤੇ ਇਹ ਦੋਨੋਂ 12 ਸਾਲ ਜੇਲ੍ਹ ਕੱਟ ਕੇ ਆਏ ਹੈ and they are now involved in cross border Narco trade. ਤੇ ਕੰਸਾਈਨਮੈਂਟਸ ਆਉਂਦੀ ਸੀਗੀਆਂ ਜੀ, ਕੰਸਾਈਨਮੈਂਟ ਵਾਇਆ ਡਰੋਨ ਜਾਂ ਰਿਵਰਾਈਨ ਗੈਪਸ ਤੋਂ ਆਉਂਦੀ ਸੀਗੀਆਂ ਤਰਨ ਤਾਰਨ ਤੇ ਫਿਰੋਜ਼ਪੁਰ ਏਰੀਆ ਤੋਂ, ਤੇ ਅੱਗੇ ਡਿਲੀਵਰੀ ਦਿੰਦੇ ਸੀਗੇ। ਜਿਹੜੀ ਪਾਕਿਸਤਾਨ ਦੇ ਸਮਗਲਰਸ ਹਨ, ਦੋ ਸਮਗਲਰਸ, ਉਹ ਵੀ ਆਇਡੈਂਟੀਫਾਈ ਹੋਏ ਹੈ। ਟੈਕਨੀਕਲ ਇਨਪੁਟ ਹੈ ਸਾਡੇ ਕੋਲ, ਕੰਸਰਨਡ ਅਥਾਰਟੀਜ਼ ਨੂੰ ਦੱਸ ਦਿੱਤਾ ਗਿਆ ਹੈ। ਤੇ ਇਹ ਕੰਸਾਈਨਮੈਂਟ ਜਿਹੜੀ ਹੈ, along with two weapons, country made weapons 32 bore ਦੇ, ਇਹਨਾਂ ਨੇ ਦਿੱਲੀ ਦੀ ਇੱਕ ਪਾਰਟੀ ਸੀ, ਉਹਨਾਂ ਨੂੰ ਦੇਣੇ ਸੀ।
ਇਸ ਮਾਮਲੇ ਦੇ ਵਿੱਚ ਇਹ 12 ਸਾਲ ਜੇਲ੍ਹ ਦੇ ਵਿੱਚ ਬੰਦ ਰਿਹਾ।
ਨੌ ਪਰਚੇ ਦਰਜ ਹੈ ਜੀ ਇਹਦੇ ਉੱਤੇ, ਤੇ murder, attempt to murder, armed robbery, highway robbery, ਇਸ ਤਰ੍ਹਾਂ ਦੇ ਮੁਕੱਦਮੇ ਔਰ ਐਕਸਟੋਰਸ਼ਨ ਵੀ ਕਰਦੇ ਹੈ ਜੀ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਡਰੋਨ ਦੇ ਰਾਹੀਂ ਜਿਹੜੀ ਉੱਥੋਂ ਹੀਰੋਇਨ ਮੰਗਾਈ ਜਾਂਦੀ ਸੀਗੀ, ਕਿਉਂਕਿ ਪਿੱਛੇ ਵੀ ਕਾਫੀ ਸਮਗਲਰ ਪਕੜੇ ਗਏ ਆ।
ਜੀ।
ਔਰ ਜਿਹੜਾ ਚੰਦੂ ਹੈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ, ਜਿਹੜਾ ਆਪਰੇਟ ਕਰ ਰਿਹਾ ਉਹ ਗੈਂਗ ਨੂੰ, ਉਹ ਕਿਵੇਂ ਲੀਡ ਕਰ ਰਹੇ ਸੀਗੇ ਇਸ ਪੂਰੇ ਇਸ ਨੂੰ?
ਚੰਦੂ ਜਦ ਜੇਲ੍ਹ 'ਚ ਰਹਿ ਕੇ ਨਾ ਜੀ, ਇਹਨਾਂ ਦੇ ਕੋਈ ਨਾ ਕੋਈ ਲਿੰਕ ਨਿਕਲ ਆਉਂਦੇ ਹੈ ਅਕ੍ਰੋਸ ਦਾ ਬਾਰਡਰ। ਫਿਰ ਜਦ ਵੀ ਕੋਈ ਬੇਲ ਤੇ ਆਏ, ਪੈਰੋਲ ਤੇ ਆਏ, ਤੇ ਉਹਨਾਂ ਨੂੰ ਐਕਸਪਲੋਇਟ ਕਰਦੇ ਹਨ। That is the only case.
ਤੇ ਇਹਨੇ ਜਿਹੜੀ ਪਕੜੀ ਗਈ ਹੀਰੋਇਨ ਨੇ 3 ਕਿਲੋ ਹੈ, ਫਿਲਹਾਲ ਇਹਨੇ ਕਿੰਨੀ ਦੇਣੀ ਸੀ?
ਇਹਨੇ ਤਿੰਨ ਦੇ ਤਿੰਨ ਦੇ ਦੇਣੀ ਸੀਗੀ।
ਹੋਰ ਵੀ ਕੰਸਾਈਨਮੈਂਟ ਸੀ?
ਕੰਸਾਈਨਮੈਂਟ ਹੋਰ ਵੀ ਸੀਗੀਆਂ, ਇਨਵੈਸਟੀਗੇਸ਼ਨ ਜਾਰੀ ਹੈ। ਇੰਟਰੋਗੇਸ਼ਨ 'ਚ ਜਿਹੜੀ ਵੀ ਚੀਜ਼ ਆਊਗੀ, ਕੋਈ ਹੋਰ ਜਦ ਵੀ ਫੜਿਆ ਜਾਊਗਾ, ਤੁਹਾਨੂੰ ਦੱਸ ਦਿੱਤਾ ਜਾਊਗਾ।
ਔਰ ਹਥਿਆਰ ਜੋ ਬਰਾਮਦ ਹੋਏ ਨੇ?
ਹਥਿਆਰ ਇੱਕ ਕੰਟਰੀ ਮੇਡ ਵੈਪਨ ਹੈ, 32 ਬੋਰ ਦੇ ਪਿਸਟਲਸ हैं, ਕੁਝ ਲਾਈਵ ਐਮੂਨੀਸ਼ਨ ਵੀ ਹੈ।
ਤੇ ਇਸ ਤੋਂ ਸਿਵਾਏ ਹੋਰ ਵੀ ਹਥਿਆਰਾਂ ਨੂੰ ਲੈ ਕੇ ਵੀ ਤਸਕਰੀ ਸੀ?
ਹਥਿਆਰਾਂ ਨੂੰ ਪ੍ਰਾਇਮਰੀ ਜਿਹੜੀ ਸੀਗੀ ਇਹਨਾਂ ਦੀ, ਕੰਟਰਾਬੈਂਡਸ ਦੀ ਸੀਗੀ, ਹੈਰੋਇਨ ਦੀ ਸੀਗੀ।
ਤੇ ਇਸ ਤੋਂ ਸਿਵਾਏ ਕੁਝ ਹੋਰ ਇਸ ਤੋਂ ਜਾਣਕਾਰੀ?
ਜਿਵੇਂ ਜਿਵੇਂ ਕੁਝ ਹੋਰ ਚੀਜ਼ ਆਏਗੀ ਸਾਹਮਣੇ, ਤੁਹਾਨੂੰ ਦੱਸ ਦਿੱਤਾ ਜਾਊਗਾ। Thank you.